ਅੱਜ ਭਗਵਾਨ ਸ੍ਰੀ ਕ੍ਰਿਸ਼ਨ ਜੀ ਦਾ ਜਨਮ ਦਿਹਾੜਾ, ਜਨਮ ਅਸ਼ਟਮੀ ਦੀ ਇਹ ਸ਼ੋਭਾ ਯਾਤਰਾ ਹਰ ਸਾਲਾਂ ਦੀ ਤਰ੍ਹਾਂ ਬੜੇ ਸ਼ਰਧਾ ਔਰ ਧੂਮ-ਧਾਮ ਦੇ ਨਾਲ ਕਪੂਰਥਲਾ ਦੇ ਲੋਕ ਮਨਾ ਰਹੇ ਆ। ਅੱਜ ਅਸੀਂ ਸਾਰੇ ਸ਼ਹਿਰ ਦੀ ਪਰਿਕਰਮਾ ਕਰਾਂਗੇ ਔਰ ਸਾਰੇ ਸ਼ਹਿਰ ਦੀ ਪ੍ਰਭੂ ਕਿਰਪਾ ਰੱਖਣ, ਸਾਰੇ ਸ਼ਹਿਰ ਵਾਸੀਆਂ ਦੇ ਉੱਪਰ ਹਰ ਪ੍ਰਕਾਰ ਦੀ ਖੁਸ਼ੀਆਂ, ਹਰ ਪ੍ਰਕਾਰ ਦੀਆਂ ਸੁਗਾਤਾਂ, ਕ੍ਰਿਸ਼ਨ ਭਗਵਾਨ ਜੀ ਦੇ ਚਰਨਾਂ ਵਿੱਚ ਅਸੀਂ ਲੱਗੇ ਰਹੀਏ ਔਰ ਦੇਸ਼ ਦੀ ਤਰੱਕੀ, ਦੇਸ਼ ਦੀ ਏਕਤਾ, ਦੇਸ਼ ਦੀ ਅਖੰਡਤਾ, ਦੇਸ਼ ਦਾ ਭਾਈਚਾਰਾ ਬਣਿਆ ਰਵੇ। ਅੱਜ ਦੇ ਦਿਨ ਅਸੀਂ ਭਗਵਾਨ ਕ੍ਰਿਸ਼ਨ ਜੀ ਦੇ ਚਰਨਾਂ ਵਿੱਚ ਇਹੀ ਬੇਨਤੀ ਕਰਦੇ ਹੋਏ ਸਾਰੇ ਕਪੂਰਥਲਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਸ਼੍ਰੀ ਕ੍ਰਿਸ਼ਨ।
ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰੇ ਦੇਸ਼, ਪੂਰੇ ਵਿਦੇਸ਼, ਪੂਰੀ ਦੁਨੀਆ ਦੇ ਅੰਦਰ 26 ਤਰੀਕ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਦਾ ਜਿਹੜਾ ਦਿਹਾੜਾ ਆ ਰਿਹਾ, ਉਹਦੇ ਉਪਲਕਸ਼ ਵਿੱਚ ਕਪੂਰਥਲਾ ਦੇ ਵਿੱਚ ਮਣੀ ਮਹੇਸ਼ ਮੰਦਰ ਜੀ ਦੀ ਸਭਾ ਵੱਲੋਂ ਜਿਹੜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵੱਡੀ ਵਿਸ਼ਾਲ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਦੇ ਉੱਤੇ ਦਿਹਾੜੇ ਦੇ ਉੱਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਇਸ ਸ਼ੋਭਾ ਯਾਤਰਾ ਦੀ ਵਿਸ਼ੇਸ਼ਤਾ ਹੈ ਕਿ ਸ਼ਹਿਰ ਦੇ ਹਰ ਵਰਗ ਤੋਂ, ਹਰ ਵਰਗ ਤੋਂ ਦਾ ਮਤਲਬ ਸਮਾਜ ਦੇ ਹਰ ਧਰਮ ਦੇ ਹਰ ਵਰਗ ਦੇ ਲੋਕ ਇਹਦੇ ਵਿੱਚ, ਹਰ ਪੋਲੀਟੀਕਲ ਪਾਰਟੀ ਦੇ, ਹਰ ਸਭਾ ਦੇ, ਹਰ ਸਮਾਜ ਦੇ ਲੋਕ ਸ਼ਾਮਿਲ ਹੁੰਦੇ ਨੇ। ਔਰ ਜਿੱਥੇ ਇਹ ਪਰਵ ਖੁਸ਼ੀ ਨਾਲ ਮਨਾਇਆ ਜਾਂਦਾ ਹੈ, ਉੱਥੇ ਇੱਕ ਮੈਸੇਜ ਸਾਰੇ ਸ਼ਹਿਰ ਨੂੰ, ਸਾਰੇ ਸਮਾਜ ਨੂੰ ਦਿੱਤਾ ਜਾਂਦਾ ਹੈ ਕਿ ਅਸੀਂ ਦੁੱਖ ਸੁੱਖ ਦੇ ਵਿੱਚ ਸਾਰੇ ਇਕੱਠੇ ਹਾਂ। ਔਰ ਭਗਵਾਨ ਕ੍ਰਿਸ਼ਨ ਜੀ ਦਾ ਵੀ ਇਹੀ ਸੰਦੇਸ਼ ਹੈ ਗੀਤਾ ਦੇ ਅੰਦਰ ਕਿ ਸੱਚ ਦਾ ਸਾਥ ਦਿਓ, ਸੱਚ ਦੇ ਪਲੇਟਫਾਰਮ ਦੇ ਉੱਤੇ ਆ ਕੇ ਸਾਰੇ ਖੜੇ ਹੋਵੋ। ਮੇਰੀ ਜਨਮ ਅਸ਼ਟਮੀ ਦੇ ਉੱਤੇ ਦਿਹਾੜੇ ਤੇ ਇਸ ਸ਼ੋਭਾ ਯਾਤਰਾ ਜਿਹੜੀ ਉਹਦੇ ਉਪਲਕਸ਼ ਵਿੱਚ ਕੱਢੀ ਜਾ ਰਹੀ ਹੈ, ਇਹਦੇ ਵਿੱਚ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈ।
ਅੱਜ ਹਰ ਸਾਲ ਦੀ ਤਰ੍ਹਾਂ ਸਾਡੇ ਪ੍ਰਧਾਨ ਜੀ ਅਰੋੜਾ ਸਾਹਿਬ ਔਰ ਸਾਰੀ ਮੈਨੇਜਮੈਂਟ ਕਮੇਟੀ, ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਨੇ ਯੋਧ ਕਰਨ ਦੇ ਨਾਲ ਇਹ ਹਰ ਸਾਲ ਸ਼ੋਭਾ ਯਾਤਰਾ ਕੱਢਦੇ ਆ ਔਰ ਸ਼ਹਿਰ ਦੇ ਗਣਮਾਨਯ ਲੋਕ ਔਰ ਸਾਰਾ ਸ਼ਹਿਰ ਇਸ ਸ਼ੋਭਾ ਯਾਤਰਾ ਦੇ ਵਿੱਚ ਪਾਰਟਿਸਿਪੇਟ ਕਰਦਾ। ਮੈਂ ਸਾਰੇ ਕਪੂਰਥਲਾ ਵਾਸੀਆਂ ਨੂੰ, ਪੰਜਾਬੀਆਂ ਨੂੰ, ਜਿੱਥੇ ਜਿੱਥੇ ਵਸਦੇ ਨੇ, ਉਹਨਾਂ ਨੂੰ ਇਸ ਜਨਮ ਅਸ਼ਟਮੀ ਦੀ ਸ਼ੋਭਾ ਯਾਤਰਾ ਦੀ ਲੱਖ ਲੱਖ ਵਧਾਈ ਦਿੰਦਾ। ਔਰ ਖੂਬਸੂਰਤੀ ਇਹ ਆ ਕਿ ਸਾਰਾ ਸ਼ਹਿਰ ਸਾਡਾ ਧਰਮ ਦੇ ਕੰਮ ਦੇ ਵਿੱਚ ਹਮੇਸ਼ਾ ਅੱਗੇ ਲੱਗ ਕੇ ਯੋਗਦਾਨ ਪਾਉਂਦਾ। ਸਾਰੀਆਂ ਪੋਲੀਟੀਕਲ ਪਾਰਟੀਆਂ, ਧਾਰਮਿਕ ਸੰਸਥਾਵਾਂ ਇਹ 'ਚ ਆਪਣਾ ਆਪਣੀ ਸ਼ਿਰਕਤ ਕਰਦੇ ਆ। ਤੇ ਮੈਂ ਇੱਕ ਵਾਰ ਫੇਰ ਪ੍ਰਧਾਨ ਜੀ ਦਾ, ਇਹਨਾਂ ਦੀ ਕਮੇਟੀ ਦਾ ਔਰ ਸਾਰੇ ਕਪੂਰਥਲਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਜਨਮ ਅਸ਼ਟਮੀ ਦੇ ਇਸ ਪਵਿੱਤਰ ਦਿਹਾੜੇ ਤੇ ਸਾਰੇ ਹੀ ਕਪੂਰਥਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਪੂਰੇ ਦੇਸ਼ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਹਾਰਦਿਕ ਵਧਾਈ ਦਿੰਦਾ ਹਾਂ ਔਰ ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਵੀ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਸਾਥੀਆਂ ਵੱਲੋਂ ਬਹੁਤ ਬਹੁਤ ਵਧਾਈ ਪੇਸ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਇਸ ਪਾਵਨ ਪਵਿੱਤਰ ਤਿਉਹਾਰ ਦੇ ਉੱਪਰ ਜਿਹੜਾ ਜਨਮ ਅਸ਼ਟਮੀ ਦਾ ਇਹ ਅੱਜ ਵਿਸ਼ਾਲ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਮੈਂ ਸਾਰੇ ਹੀ ਕਪੂਰਥਲਾ ਵਾਸੀਆਂ ਨੂੰ, ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇ ਰਿਹਾ ਔਰ ਸਮਾਜ ਦੇ ਵਿੱਚ ਜਿਹੜੇ ਜਿੰਨੇ ਵੀ ਸਾਡੇ ਸਨਾਤਨ ਧਰਮ ਦੇ ਜਿਹੜੇ ਲੋਕ ਹੈਗੇ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਔਰ ਸਾਰਿਆਂ ਨੂੰ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।